ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ jairam bela virsa channel ਤੇ ਹਾਰਦਿਕ ਸਵਾਗਤ ਹੈ ਜੀ। ਸੋ ਤੁਸੀਂ ਹਰ ਇੱਕ ਵੀਡੀਓ ਦੇ ਵਿੱਚ ਦੇਖਦੇ ਹੀ ਰਹਿੰਦੇ ਆ ਕਿ ਉਸਤਾਦ ਜੀ ਕੋਲ ਪੂਰੇ ਵਰਲਡ ਵਿੱਚੋਂ, ਸੰਗੀਤ ਜਗਤ ਚੋਂ ਸੰਗੀਤ ਪ੍ਰੇਮੀ ਮਹਾਨ ਹਸਤੀਆਂ ਅਕਸਰ ਆਉਂਦੀਆਂ ਤੇ ਅੱਜ ਅਸੀਂ ਬਹੁਤ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਤੇ ਅਸੀਂ ਧੰਨ ਧੰਨ ਹੋ ਗਏ ਜੀ, ਸਾਡੇ ਅੱਜ ਪਹੁੰਚੇ ਆ ਮਹਾਨ ਤੂੰਬੀ ਪਲੇਅਰ ਨਵਨੀਤ ਜੌੜਾ ਜੀ, ਜਿਨ੍ਹਾਂ ਨੂੰ ਤੁਸੀਂ ਅਕਸਰ ਫੇਸਬੁੱਕ, ਯੂਟਿਊਬ ਤੇ ਦੇਖਦੇ ਆ ਤੇ ਬਾਲੀਵੁੱਡ ਔਰ ਪਾਲੀਵੁੱਡ ਦੇ ਗਾਣਿਆਂ ਦੇ ਵਿੱਚ ਵੀ ਤੁਸੀਂ ਅਕਸਰ ਇਹਨਾਂ ਦੀਆਂ ਤੂੰਬੀਆਂ ਪੰਜਾਬੀ ਗਾਣਿਆਂ ਦੇ ਵਿੱਚ ਵੱਜਦੀਆਂ ਦੇਖਦੇ ਆ। ਤੇ ਆਜੋ ਅੱਜ ਆਪਾਂ ਜਾਣਦੇ ਹਾਂ ਨਵਨੀਤ ਜੌੜਾ ਜੀ ਤੋਂ ਕਿ ਇਹਨਾਂ ਦਾ ਅੱਜ ਉਸਤਾਦ ਜੀ ਹੋਣਾਂ ਕੋਲ ਕਿੱਦਾਂ ਆਣਾ ਹੋਇਆ ਤੇ ਜੋ ਇਹ ਉਸਤਾਦ ਜੀ ਕੋਲ ਆਸ ਲੈ ਕੇ ਆਏ ਸੀ ਪੰਜਾਬੀ ਲੋਕ ਸਾਜ਼ਾਂ ਦੀ, ਕਿਆ ਇਹਨਾਂ ਦੀ ਪੂਰੀ ਹੋਈ, ਕਿਆ ਇਹਨਾਂ ਨੂੰ ਆਪਣੇ ਮਨਪਸੰਦ ਦੇ ਲੋਕ ਸਾਜ਼ ਮਿਲੇ? ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ ਤਾਂ ਤੁਸੀਂ ਕਿਹਾ ਵੀ ਧੰਨ ਭਾਗ ਸਾਡੇ ਵੀ, ਧੰਨ ਭਾਗ ਤਾਂ ਭਾਈ ਸਾਡੇ ਵੀ, ਅਸੀਂ ਉਸਤਾਦ ਜੀ ਦੇ ਦਰਸ਼ਨ ਕਰ ਲਏ, ਉਹਨਾਂ ਦੇ ਹੱਥੋਂ ਆਹ ਇੰਨੇ ਸੋਹਣੇ ਸਾਜ਼ ਬਣੇ ਹੋਏ ਲੈ ਲਏ ਆ। ਛੋਟੇ ਹੁੰਦੇ ਤੋਂ ਉਸਤਾਦ ਜੀ ਦਾ ਨਾਂ ਸੁਣਦੇ ਸੀਗੇ ਤੇ ਅੱਜ ਉਹ ਕਹਿੰਦੇ ਹੁੰਦੇ ਆ ਵੀ ਅੱਜ ਨਾ ਅਸੀਂ ਕੀ ਗੱਲ ਕਰਦੇ ਆ ਰਹੇ ਸੀਗੇ, ਕੋਈ ਸਾਡੀ ਗੱਲ ਚੱਲ ਰਹੀ ਸੀ ਕੋਈ ਇਹ ਪੀਰਾਂ ਦੇ ਉੱਤੇ।
ਹਾਂਜੀ, ਹਾਂਜੀ।
ਅਸੀਂ ਕੋਈ ਗੱਲ ਕਰਦੇ ਆ ਰਹੇ ਸੀਗੇ, ਮੰਨ ਲਓ ਕੋਈ ਨਾਰਮਲ ਗੱਲ ਸੀਗੀ। ਉਹ ਅਸੀਂ ਜਦੋਂ ਆਏ ਨਾ, ਅਸੀਂ ਦਰਗਾਹ ਦੇਖੀ, ਗੱਲ ਅਸੀਂ ਆਪਸ ਕਰ ਰਹੇ ਆਂ, ਉਹ ਸਾਨੂੰ ਬੜਾ ਲੱਗਾ ਵੀ ਯਾਰ ਦੇਖੋ, ਅਸੀਂ ਗੱਲ ਕਰਦੇ ਆ ਰਹੇ ਆਂ ਤੇ ਸਾਨੂੰ ਪੀਰਾਂ ਦੀ ਦਰਗਾਹ ਦੇ ਦਰਸ਼ਨ ਹੋਏ।
ਇਤਫਾਕ ਸੱਚ ਹੋ ਗਿਆ।
ਇਤਫਾਕ ਸੱਚ ਹੋ ਗਿਆ। ਅੱਜ ਹੀ ਅਸੀਂ ਗੱਲ ਕਰਦੇ ਆ ਰਹੇ ਆਂ ਵੀ ਕੁਦਰਤੀ ਗੱਲ ਕਰਦੇ ਆ ਰਹੇ ਆਂ ਨਾਰਮਲ ਆਪਾਂ।
ਪਹਿਲੀ ਵਾਰੀ।
ਹਾਂਜੀ।
ਤੇ ਜਦੋਂ ਅਸੀਂ ਦਰਗਾਹ ਦੇਖੀ, ਸਾਨੂੰ ਨਹੀਂ ਸੀ ਪਤਾ ਵੀ ਦਰਗਾਹ ਦੇ ਉਸਤਾਦ ਜੀ ਸੇਵਾ ਕਰਦੇ ਨੇ ਉੱਥੇ।
ਹਾਂਜੀ।
ਬਟ ਇਹ ਕਹਿੰਦੇ ਆ ਕਿ ਰੱਬ ਦੀ ਉਹ ਮਿਹਰ ਹੀ ਆ ਜੀ, ਤੁਹਾਡੇ ਦਰਸ਼ਨ ਕਰਾਏ ਉਸਤਾਦ ਜੀ। ਅਸੀਂ ਤੁਹਾਡਾ ਨਾਂ ਸੁਣ ਕੇ ਵੱਡੇ ਹੋਏ ਆਂ ਜੀ।
ਚੜ੍ਹਦੀ ਕਲਾ ਬਖਸ਼ੇ।
ਤੇ ਤੁਸੀਂ ਆਸ਼ੀਰਵਾਦ ਦਿਓ ਸਾਨੂੰ, ਅਸੀਂ ਥੋੜ੍ਹਾ ਬਹੁਤ ਵਜਾ ਸਕੀਏ।
ਬਾਬਾ ਜੀ।
ਨਹੀਂ ਨਹੀਂ ਭਾਜੀ, ਤੁਹਾਡੀਆਂ ਵੀਡੀਓਜ਼ ਵੀ ਦੇਖੀਆਂ, ਤੁਹਾਡੇ ਹੱਥਾਂ ਦੇ ਵਿੱਚ ਖੁਦ ਆਪ ਸਰਸਵਤੀ ਮਾਤਾ ਬਿਰਾਜਮਾਨ ਆ। ਸੋ ਇੱਕ ਤਾਂ ਇਹ ਇਨਸਾਨ ਬਾਹਰ ਆ ਕੇ ਜਦੋਂ ਮਾਂ ਦੀ ਕੁੱਖ ਚੋਂ ਬਾਹਰ ਆਂਦਾ ਏ ਤਾਂ ਉਹ ਆ ਕੇ ਸਿੱਖਦਾ ਏ, ਲੇਕਿਨ ਤੁਹਾਨੂੰ ਜਿਹੜੀ ਤੁਹਾਡੇ ਅੰਦਰ ਕਲਾ ਏ, ਤੁਹਾਨੂੰ ਕੁਦਰਤ ਨੇ ਬਣਾਇਆ ਹੀ ਸੰਗੀਤ ਲਈ ਆ।
ਉਹ ਭਾਈ ਆਸ਼ੀਰਵਾਦ ਆ।
ਇਹ ਬਹੁਤ ਵੱਡੀ ਗੱਲ ਹੈ ਜੀ। ਜਿੱਦਾਂ ਉਸਤਾਦ ਲਾਲ ਚੰਦ ਯਮਲਾ ਜੀ ਸੀਗੇ, ਕਿਉਂਕਿ ਅਸੀਂ ਨਾ ਅਕਸਰ ਉਰੇ ਸਾਡੇ ਕੋਲ ਸੰਗੀਤ ਪ੍ਰੇਮੀ ਆਉਂਦੇ ਆ, ਬਹੁਤ ਹੀ ਮੈਚਿਓਰ ਇਨਸਾਨ ਆਉਂਦੇ ਆ ਜੀ, ਪ੍ਰੋਫੈਸਰ ਆਉਂਦੇ ਆ, ਵੱਡੇ ਵੱਡੇ ਕਲਾਕਾਰ ਆਉਂਦੇ ਆ, ਬਹੁਤ ਪੜ੍ਹੀ ਲਿਖੀ ਦੁਨੀਆ ਆਉਂਦੀ ਆ। ਬਿਲਕੁਲ। ਉਹ ਗੱਲਾਂ ਕਰਦੇ ਆ ਕਿ ਅੱਗੇ ਅੱਗੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੀ ਜਨਰੇਸ਼ਨ ਅੱਗੇ ਨੂੰ ਵਧ ਰਹੀ ਆ, ਤਰੱਕੀ ਹੋ ਰਹੀ ਆ ਦੇਸ਼ ਦੀ ਜਾਂ ਸਾਡੇ ਕਲਚਰ ਦੀ ਤਰੱਕੀ ਹੋ ਰਹੀ ਆ, ਲੇਕਿਨ ਜਿਹੜਾ ਸਾਡਾ ਕਲਚਰ ਆ, ਸਾਡਾ ਵਿਰਸਾ ਏ, ਇਹਨੂੰ ਪਿੱਛੇ ਛੱਡਦੇ ਜਾ ਰਹੇ ਆ। ਬਿਲਕੁਲ। ਲੇਕਿਨ ਜਦੋਂ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੇਖਿਆ ਔਰ ਤੁਹਾਨੂੰ ਸਾਕਸ਼ਾਤ ਅੱਜ ਦੇਖਿਆ, ਤਾਂ ਸਾਨੂੰ ਹੌਸਲਾ ਮਿਲਿਆ ਤੇ ਸਾਨੂੰ ਇੱਕ ਹੋਰ ਵੀ ਬਹੁਤ ਖੁਸ਼ੀ ਹੋਈ ਕਿ ਚਲੋ ਵਿਰਸੇ ਨੂੰ ਸੰਭਾਲਣੇ ਵਾਲੇ ਅੱਗੇ ਨੌਜਵਾਨ ਹੈਗੇ ਆ ਜੀ। ਕਿਉਂਕਿ ਜਿਹੜੀ ਤੂੰਬੀ ਅਸੀਂ ਤੁਹਾਡੇ ਕੋਲੋਂ ਸੁਣੀ ਆ, ਉਹ ਨਹੀਂ ਅਸੀਂ ਸੁਣੀ ਕਦੇ ਵੀ ਜੀ।
ਨਾ, ਨਾ, ਕਦੇ ਨਹੀਂ ਸੁਣੀ।
ਕਦੇ ਨਹੀਂ ਸੁਣੀ, ਇਹ ਸੱਚ ਹੈ ਜੀ।
ਇਹਨਾਂ ਨੇ ਇੱਕ ਅਲੱਗ ਮਿਊਜ਼ਿਕ ਆਪਣਾ ਤਿਆਰ ਕਰਿਆ।
ਹਾਂਜੀ।
ਜਿਸ ਤਰ੍ਹਾਂ ਅਸੀਂ ਤੂੰਬੀ ਦਾ ਕਰਿਆ, ਡੰਡਾ ਅਲੱਗ ਕਰਿਆ।
ਹਾਂਜੀ।
ਜਿਹੜੀ ਤੂੰਬੀ ਆ ਸਿਰਫ 3 ਇੰਚ ਦੇ ਵਿੱਚ ਵਜਾਈ ਹੈ, ਜਿਨ੍ਹਾਂ ਨੇ ਵੀ ਵਜਾਈ ਹੈ, 3 ਇੰਚ ਤੋਂ ਵਧੇ ਨਹੀਂ।
ਹਾਂਜੀ।
ਇਹਨੇ ਤਾਂ ਸਾਰੇ ਡੰਡੇ ਨੂੰ ਪੇਲ ਤਿਆ।
ਹਾਂਜੀ।
ਕੀਬੋਰਡ ਹੀ ਬਣਾ ਤਿਆ ਤੂੰਬੀ ਦਾ।
ਬਿਲਕੁਲ।
ਮੈਂ ਦੱਸਿਆ ਨਹੀਂ ਕਰਦਾ ਤਾ ਬਈ ਸਭ ਤੋਂ ਮੁੰਡਾ, ਮੈਂ ਕਿਹਾ ਮੈਨੂੰ ਇਹ ਵਧੀਆ ਲੱਗਿਆ। ਹਾਂਜੀ। ਜਦ ਪਤਲਾ ਸਰੀਰ ਤਾ।
ਹਾਂਜੀ।
ਤੇ ਬਈ ਜਿੰਨੀ ਇਹ ਤੂੰਬੀ ਵਧੀਆ ਵਜਾਉਂਦੇ ਆ, ਆਪਾਂ ਨੇ ਕੱਢੀਆਂ ਤੇ ਵੀਡੀਓ।
ਕੱਢੀਆਂ ਬਾਲੀਵੁੱਡ ਦੇ ਗਾਣਿਆਂ ਤੇ, ਜਿਨ੍ਹਾਂ ਤੇ ਕਦੇ ਸੋਚ ਵੀ ਨਹੀਂ ਸਕਦੇ ਕਿ ਤੂੰਬੀ ਵੱਜ ਸਕਦੀ ਆ, ਤੇ ਤੁਸੀਂ ਉਹਨਾਂ ਪਰ ਵਜਾਤੀ ਭਾਈ ਜੀ। ਇਹ ਕੋਈ ਤਾਰੀਫ ਨਹੀਂ ਹੈਗੀ ਮੂੰਹ ਪਰ, ਤੁਹਾਡੀ ਪਿੱਠ ਪਿੱਛੇ ਵੀ ਇਹ ਤਾਰੀਫ ਹੋਈ ਆ, ਕਿਉਂਕਿ ਜੋ ਸੱਚ ਹੈ ਉਹ ਸੱਚ ਹੈ।
ਇਹ ਆਸ਼ੀਰਵਾਦ ਹੈ ਜੀ, ਆਸ਼ੀਰਵਾਦ ਉਸਤਾਦ ਜੀ ਬਸ।
ਜਿਹੜਾ ਮਿਊਜ਼ਿਕ ਇੱਕ ਪੇਟੀ ਨੇ ਕੱਢਣਾ ਤਾ ਜਾਂ ਸੌਰੰਗੀ ਨੇ ਕੱਢਣਾ ਤਾ, ਉਹ ਇਹਨਾਂ ਨੇ ਮਿਊਜ਼ਿਕ ਤੂੰਬੀ ਦੇ ਉੱਪਰ ਪੂਰੇ ਅੰਕੜੇ ਕਰਤੇ।
ਹਾਂਜੀ।
ਉਹ ਮੈਂ ਸੁਣ ਚੁੱਕਿਆ ਕਿ ਮੈਂ ਵੀ ਸੰਗੀਤਕਾਰ ਦੇ ਵਿੱਚ ਬਹੁਤ ਦੇਰ ਤੇ ਡੁੱਬਿਆ ਹੋਇਆ, ਪਰ ਉਹ ਮੈਂ ਦੇਖਿਆ, ਬਾਕੀ ਹੋਰ ਨਹੀਂ। ਚਲੋ ਹੋਰ ਉਹ 3 ਇੰਚ ਦੇ ਅੰਦਰ ਅੰਦਰ ਵਜਾਉਂਦੇ ਆ। ਇਹਨਾਂ ਤਾਂ ਸਾਰੇ ਡੰਡੇ ਪਰ ਕੀਬੋਰਡ ਵਾਂਗੂ ਵਜਾਤੀ ਔਰ ਪਤਾ ਲੱਗੇ ਕਦ ਪਿੱਛੇ ਆ ਜਾਂਦੇ, ਕਦ ਅੱਗੇ ਚੱਲ ਜਾਂਦੇ।
ਬਿਲਕੁਲ, ਬਿਲਕੁਲ ਜੀ।
ਬਹੁਤ ਵਧੀਆ ਹੱਥ ਹੈ, ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਹਾਂ ਜੀ।
ਐ ਜੁਗ ਜੁਗ ਜੀਣ ਦਾ ਬਲ ਬਖਸ਼ੇ, ਅੱਜ ਸ਼ਾਬਾਸ਼।
ਆਸ਼ੀਰਵਾਦ ਜੀ, ਆਸ਼ੀਰਵਾਦ, ਆਸ਼ੀਰਵਾਦ।
ਬਸ ਸਿਰੇ ਜਾਣੀ ਆ, ਜਿੱਦਾਂ ਗੁਰਮੁਖ ਜੀ ਨੂੰ 10 ਸਾਲ ਦਿੱਤੇ ਤੇ ਉਧਰੋਂ ਢਵਾਈ ਤੂੰਬੀ ਵਜਾ ਕੇ ਆ, 10 ਸਾਲ ਦਾ ਮੁੰਡਾ।
ਤੇ ਭਾਜੀ, ਤੁਹਾਡੇ ਵੀ ਅਸੀਂ ਇਹੀ ਪ੍ਰਮਾਤਮਾ ਅੱਗੇ, ਪੀਰ ਬਾਬਾ ਜੀ ਅੱਗੇ ਦੁਆ ਕਰਦੇ ਹਾਂ ਕਿ ਤੁਹਾਡੇ ਲੱਖਾਂ ਹੀ ਸ਼ਾਗਿਰਦ ਬਣੇ, ਤਾਂ ਜੋ ਸਾਡੇ ਪੰਜਾਬੀ ਵਿਰਸੇ ਦਾ ਪ੍ਰਚਾਰ ਹੋ ਸਕੇ।
ਭਾਈ, ਅਸੀਂ
ਤੁਹਾਡੇ ਲੱਖਾਂ ਕਰੋੜਾਂ ਸ਼ਾਗਿਰਦ ਬਣਨ,
ਆਪ ਸ਼ਾਗਿਰਦ ਹਾਂ ਹਲੇ ਉਸਤਾਦ ਜੀ ਦੇ, ਅਸੀਂ ਕੌਣ ਹੁੰਦੇ ਆ ਕਿਸੇ ਨੂੰ।
ਹਾਂ, ਇਹ ਤੁਸੀਂ ਦੇਖੋ ਜੀ, ਇਹ ਬਹੁਤ ਵੱਡਾ ਗੁਣ ਪ੍ਰਮਾਤਮਾ ਨੇ ਤੁਹਾਨੂੰ ਪਾ ਕੇ ਭੇਜਿਆ। ਤੁਹਾਨੂੰ ਪ੍ਰਮਾਤਮਾ ਨੇ, ਮਾਂ ਸਰਸਵਤੀ ਨੇ, ਉਸ ਅਕਾਲ ਪੁਰਖ ਨੇ ਵਿਰਸੇ ਨੂੰ ਸੰਭਾਲਣ ਵਾਸਤੇ ਹੀ ਬਣਾਇਆ। ਤੇ ਪ੍ਰਮਾਤਮਾ ਤੁਹਾਨੂੰ, ਹਜੇ ਤੁਸੀਂ ਬਹੁਤ ਅੱਗੇ ਜਾਣਾ। ਵੈਸੇ ਤਾਂ ਜਿੱਥੇ ਤੁਸੀਂ ਪਹੁੰਚ ਸਕੇ, ਉੱਥੇ ਪਹੁੰਚਣਾ ਹੀ ਬਹੁਤ ਵੱਡੀ ਗੱਲ ਹੈ।
ਤੁਹਾਡੀਆਂ ਦੁਆਵਾਂ
ਜੋ ਤੁਹਾਡੇ ਕੋਲ ਹੁਨਰ ਹੈਗਾ ਜੀ। ਤੇ ਹੁਣ ਸਾਡੇ ਥੋੜ੍ਹੇ ਸਰੋਤਿਆਂ ਨੂੰ ਲਾਈਵ ਥੋੜ੍ਹੀ ਟੁਣਕਾਰ ਜੀ।
ਤਾਰ ਪਾਈ। ਚਲੋ, ਇਹਨੂੰ ਪਈ ਹੈ ਤਾਰ।
ਸੁਣਿਓ। ਮੈਂ ਸੱਚ ਕਹਿੰਦਾ ਭਾਜੀ, ਜਿਸ ਦਿਨ ਤੁਹਾਡੀ ਵੀਡੀਓ ਦੇਖੀ ਸੀ ਨਾ ਮੈਂ, ਰੌਂਗਟੇ ਖੜ੍ਹੇ ਹੋ ਗਏ ਸੀ ਉਸ ਦਿਨ ਸਾਡੇ।
ਹਾਂ। ਉਧਰ ਅਸੀਂ ਪਹਿਲੀ ਦਫਾ ਮੈਂ ਦਿਖਾਈ ਆ। ਮੈਂ ਕਿਹਾ, ਆਹ ਦੇਖ ਮੁੰਡਾ ਤੂੰਬੀ ਵਜਾਉਂਦਾ ਯਾਰ।
ਉਸਤਾਦ ਜੀ, ਕਰਾਂ ਜੀ ਸ਼ੁਰੂ?
ਹਾਂਜੀ, ਹਾਂਜੀ।
ਵਾਹ ਜੀ, ਵਾਹ ਜੀ, ਵਾਹ ਭਾਈ, ਬਹੁਤ ਬਹੁਤ ਧੰਨਵਾਦ ਭਾਜੀ।
ਸ਼ਾਬਾਸ਼, ਸ਼ਾਬਾਸ਼।
ਭਾਈ, ਬਹੁਤ ਬਹੁਤ ਧੰਨਵਾਦ ਭਾਜੀ। ਅੱਛਾ ਜੀ, ਤੁਸੀਂ ਅੱਜ ਉਰੇ ਪਹੁੰਚੇ ਆ, ਤੇ ਜੋ ਤੁਸੀਂ ਦਿਲ 'ਚ ਸੋਚ ਕੇ ਆਏ ਸੀ ਤੂੰਬੀਆਂ, ਜੋ ਪੰਜਾਬੀ ਲੋਕ ਸਾਜ਼ਾਂ ਬਾਰੇ, ਤੁਹਾਨੂੰ ਮਿਲੇ ਜੀ ਉਹ?
ਭਾਜੀ, ਉਹਦੇ ਨਾਲੋਂ ਵੱਧ। ਪਹਿਲੀ ਗੱਲ ਤਾਂ ਸਾਡਾ ਸੋਚਣਾ ਬਣਦਾ ਹੀ ਨਹੀਂ। ਉਸਤਾਦ ਜੀ ਕੋਲ ਆਉਣਾ ਸੀਗਾ, ਇਹ ਹੋ ਹੀ ਨਹੀਂ ਸਕਦਾ ਵੀ ਉਹ ਚੀਜ਼ ਮਿਲੇ ਹੀ ਨਾ ਜੋ ਅਸੀਂ ਚਾਹੁੰਦੇ ਆਂ। ਤੇ ਉਸਤਾਦ ਜੀ ਨੇ ਬੜੇ ਪਿਆਰ ਨਾਲ ਆਪਣੇ ਹੱਥ ਨਾਲ ਇਹਦੀਆਂ ਕੀਲੀਆਂ, ਤਾਰਾਂ, ਡੰਡੇ ਚੇਂਜ ਕਰਕੇ ਸਾਡੇ ਹਿਸਾਬ ਨਾਲ ਸਾਨੂੰ ਦਿੱਤੇ ਨੇ। ਤੇ ਇਹ ਡੰਡੇ ਨਹੀਂ ਹੈਗੇ, ਇਹਨਾਂ ਦਾ ਆਸ਼ੀਰਵਾਦ ਹੈ ਜੀ, ਇਹ ਤੂੰਬੀਆਂ ਨਹੀਂ ਹੈਗੀਆਂ। ਤੇ ਇਹ ਸਾਰੀ ਉਮਰ ਸਾਡੇ ਕੋਲ ਰਹਿਣਗੀਆਂ ਜੀ, ਤੁਹਾਡਾ ਆਸ਼ੀਰਵਾਦ ਬਣ ਕੇ। ਬਸ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਜੀ, ਤੁਸੀਂ ਤੂੰਬੀ, ਕਿਸੇ ਤਰ੍ਹਾਂ ਦੀ ਤੂੰਬੀ, ਤੂੰਬਾ ਲੈਣਾ ਹੋਵੇ, ਕਿਸੇ ਤਰ੍ਹਾਂ ਦੀ ਟੋਨ ਲੈਣੀ ਹੋਵੇ, ਉਸਤਾਦ ਜੀ ਤੁਹਾਨੂੰ ਬੈਠ ਕੇ ਤੁਹਾਡੇ ਸਾਹਮਣੇ ਬਣਾ ਕੇ ਦੇਣਗੇ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਵਧੀਆ ਕੁਆਲਿਟੀ ਦੀ ਤੂੰਬੀ ਚਾਹੀਦੀ ਆ ਤੇ ਤੁਸੀਂ ਉਸਤਾਦ ਜੀ ਕੋਲ ਜ਼ਰੂਰ ਆਓ ਤੇ ਇਹਨਾਂ ਦਾ ਆਸ਼ੀਰਵਾਦ ਜ਼ਰੂਰ ਲਓ ਜੀ।
ਬਹੁਤ ਬਹੁਤ ਧੰਨਵਾਦ ਭਾਜੀ।
ਧੰਨਵਾਦ ਜੀ।
ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਅਗਰ ਤੁਸੀਂ ਵੀ ਵਿਰਸੇ ਨਾਲ ਪਿਆਰ ਕਰਦੇ ਆ, ਪੰਜਾਬੀ ਮਿਊਜ਼ਿਕ ਨਾਲ ਮੁਹੱਬਤ ਕਰਦੇ ਆ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਲਾਈਕ, ਕਮੈਂਟ। ਸੋ ਧੰਨਵਾਦ।
ਜੌੜਾ ਜੀ ਨੂੰ ਆਸ਼ੀਰਵਾਦ ਦੇਣਾ ਗਾਂਹ ਨੂੰ ਮਿਊਜ਼ਿਕ ਦੇ ਵਧੀਆ ਵਧੀਆ ਅੰਕੜੇ ਬਣਾਉਣ।
ਆਸ਼ੀਰਵਾਦ ਤਾਂ ਜੀ ਇਹਨਾਂ ਨੂੰ ਅਕਾਲ ਪੁਰਖ ਦਾ ਮਿਲਿਆ ਹੋਇਆ ਜੀ ਪਹਿਲੇ ਹੀ।
ਨਾ, ਨਾ।
ਆਸ਼ੀਰਵਾਦ ਹੁਣ ਤੁਸੀਂ ਦੇਣਾ ਭਾਜੀ, ਇਹ ਸਾਡੀ ਗੁਜ਼ਾਰਿਸ਼ ਆ ਕਿ ਤੁਸੀਂ ਹਜ਼ਾਰਾਂ ਲੱਖਾਂ ਚੇਲੇ ਬਣਾਉਣੇ ਆ ਜੀ।
ਜ਼ਰੂਰ।
ਸੋ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਭਾਜੀ, ਤੁਹਾਡਾ ਵੀ ਬਹੁਤ ਧੰਨਵਾਦ ਜੀ। Thank you very much.
Thank you ਜੀ।